ਰਹਾਉ। ਕੋਟ ਅਪਰਾਧ ਹਮਾਰੇ ਖੰਡਹੁ, ਅਨਿਕ ਵਿਧੀ ਸਮਝਾਵਹੁ। ਹਮ ਅਗਿਆਨ ਅਲਪ ਮਤ ਥੋਰੀ, ਤੁਮ ਆਪਨ ਬਿਰਦ ਰਖਾਵਹੁ। ਤੁਮਰੀ ਸਰਣ ਤੁਮਾਰੀ ਆਸਾ, ਤੁਮ ਹੀ ਸੱਜਣ ਸੁਹੇਲੇ। ਰਖੋ ਰਖਨਹਾਰ ਦਇਆਲਾ, ਨਾਨਕ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੇ ਜੰਤ ਭਏ ਕੜੀਆਵਤੇ, ਜਿਨੀ ਮੇਰਾ ਸਤਿਗੁਰ ਦੇਖਿਆ ਜਾਏ। ਤੁਮਰੀ ਸਰਣ ਤੁਮਾਰੀ ਆਸਾ, ਤੁਮ ਹੀ ਸੱਜਣ ਸੁਹੇਲੇ। ਰਖੋ ਰਖਨਹਾਰ ਦਇਆਲਾ, ਨਾਨਕ ਘਰ ਕੇ ਗੋਲੇ।
ਤੇ ਮੈਂ ਬੇਨਤੀ ਕਰਦਾ ਪ੍ਰਧਾਨ ਜੀ ਨੂੰ, ਪ੍ਰਧਾਨ ਜੀ, ਮੈਂ ਬਾਬਾ ਜੀ ਨੂੰ ਬੈਠਾ ਬੈਠਾ ਬੇਨਤੀ ਕੀਤੀ ਸੀ, ਕਿਉਂਕਿ ਅਸੀਂ ਪ੍ਰਧਾਨ ਜੀ ਨੂੰ ਬੇਨਤੀ ਕੀਤੀ ਸੀ ਕਿ ਇਹ ਸਮਾਗਮ ਹਰ ਸਾਲ ਜਦੋਂ ਵੀ ਆਉਂਦਾ, ਨਾਲ ਗੁਰੂ ਹਰਰਾਏ ਸਾਹਿਬ ਜੀ ਦਾ ਪ੍ਰਕਾਸ਼ ਪੁਰਬ ਜਦੋਂ ਆਉਂਦਾ ਫਰਵਰੀ ਦੇ ਵਿੱਚ, ਉਦੋਂ ਵੀ ਮੀਂਹ ਪੈਂਦਾ ਹੀ ਪੈਂਦਾ। ਤੇ ਇਸ ਤਰ੍ਹਾਂ ਵੀ ਪਤਾ ਨਹੀਂ ਸਤਿਗੁਰ ਕਿੰਨੀ ਖੁਸ਼ੀ, ਹਰ ਸਾਲ ਬਹੁਤ ਵੱਡੇ ਪ੍ਰਬੰਧਾਂ ਵਿੱਚ ਹਿੱਸਾ ਪਾਉਂਦੇ ਆ। ਬੜੇ ਅਖੰਡ ਪਾਠਾਂ ਦੀਆਂ ਲੜੀਆਂ ਜਿਹੜੀਆਂ ਲਗਾਤਾਰ ਇੱਥੇ ਚੱਲਦੀਆਂ, ਸੰਤ ਬਾਬਾ ਸੁੱਚਾ ਸਿੰਘ ਜੀ ਕਾਰ ਸੇਵਾ ਵਾਲੇ, ਸੰਤ ਬਾਬਾ ਸਤਨਾਮ ਸਿੰਘ ਜੀ ਕਾਰ ਸੇਵਾ ਵਾਲੇ ਅਤੇ ਸਾਡੇ ਮਾਨਯੋਗ ਸਵਾਮੀ ਜੀ ਹੁਸ਼ਿਆਰਪੁਰ ਵਾਲੇ, ਉਹ ਵੀ ਹਰ ਸਾਲ ਇਹਨਾਂ ਸਥਾਨਾਂ ਤੇ, ਹੋਰ ਵੀ ਸਥਾਨਾਂ ਤੋਂ ਬਕਾਇਦਾ ਜਿੱਥੇ ਸਤਿਗੁਰਾਂ ਦੇ ਪ੍ਰਕਾਸ਼ ਪੁਰਬ ਹੁੰਦੇ ਆ, ਹੋਰ ਦਿਹਾੜੇ ਹੁੰਦੇ ਆ, ਸਵਾਮੀ ਜੀ ਉਹਨਾਂ ਥਾਵਾਂ ਤੇ ਵੀ ਪਹੁੰਚਦੇ ਆ। ਇੱਥੇ ਵੀ ਹਰ ਸਾਲ ਦਰਸ਼ਨ ਦਿੰਦੇ ਆ, ਉਹ ਵੀ ਪਹੁੰਚੇ ਆ। ਦਦੇਹਰ ਦੀਆਂ ਸੰਗਤਾਂ, ਮੋਹਾਲੀ ਦੀਆਂ ਸੰਗਤਾਂ, ਦਿੱਲੀ ਦੀਆਂ ਸੰਗਤਾਂ, ਤੇ ਇਲਾਕੇ ਭਰ ਤੋਂ ਬਹੁਤ ਵੱਡੀ ਗਿਣਤੀ ਵਿੱਚ ਸੰਗਤਾਂ ਹਰ ਸਾਲ ਹਾਜ਼ਰੀ ਭਰਦੀਆਂ। ਸੋ ਗੁਰੂ ਪਿਆਰੀ ਸਾਧ ਸੰਗਤ, ਇਹ ਸਮਾਗਮ ਜਿਹੜੇ ਆ ਇਹ ਅੱਜ ਇਸੇ ਸਥਾਨ ਤੇ ਚੱਲਣਗੇ।
ਜੀ ਨੇ ਜਿਹੜਾ ਸਾਨੂੰ ਖਜ਼ਾਨਾ ਬਖਸ਼ਿਸ਼ ਕੀਤਾ, ਇਹ ਖਜ਼ਾਨਾ ਲੋਕ ਤੇ ਪਰਲੋਕ, ਇਹ ਮਨੁੱਖ ਨੂੰ ਸਤਿਗੁਰੂ ਜੀ ਨੇ ਇੱਕ ਅਮੋਲਕ ਖਜ਼ਾਨਾ ਬਖਸ਼ਿਸ਼ ਕੀਤਾ। ਕਹਿੰਦੇ ਭਾਈ ਤੇਰਾ ਇੱਥੇ ਵੀ ਕੰਮ ਆਊਗਾ, ਤੇਰਾ ਉੱਥੇ ਵੀ ਕੰਮ ਆਊਗਾ, ਹੁਣ ਪੱਲਾ ਘੁੱਟ ਕੇ ਫੜੀ, ਕਿਉਂਕਿ ਗਿਆਨ ਕਾ ਸਾਗਰ ਸਤਿਗੁਰੂ ਜੀ ਨੇ ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੇ ਸੇਵਕ ਜਨ ਮਾਨੇ, ਪ੍ਰਤੱਖ ਗੁਰੂ ਨਿਸਤਾਰੇ। ਕਹਿੰਦੇ ਫੇਰ ਤੇਰਾ ਮੈਂ ਪ੍ਰਤੱਖ ਤੌਰ ਤੇ ਲੋਕ ਤੇ ਪਰਲੋਕ ਸਹੇਲਾ ਕਰ ਜਾਊਂਗਾ। ਗੱਲ ਕੇਵਲ ਤਾਂ ਕੇਵਲ ਗੁਰ ਸ਼ਬਦ ਦੀ ਪਕੜ ਕਰਨ ਦੀ ਆ, ਪਵਿੱਤਰ ਗੁਰਬਾਣੀ ਦੇ ਨਾਲ ਜੋੜਨ ਦੀ ਆ। ਤੇ ਇੱਕ ਦਿਨ ਗਿਆਨੀ ਸਾਹਿਬ ਸਿੰਘ ਜੀ ਨੇ, ਉਹਨੇ ਵੀ ਬਹੁਤ ਵਧੀਆ ਇੱਕ ਦਿਨ ਬਚਨ ਕੀਤਾ ਸ਼ਾਹਬਾਦ ਮਰਕੰਡੇ ਵਾਲੇ, ਇਹ ਕਿਉਂਕਿ ਜਿਹੜੀਆਂ ਸਾਖੀਆਂ ਇਹ ਮਨੁੱਖ ਲਈ ਕਈ ਵਾਰੀ ਸੁਖਦਾਇਕ ਵੀ ਬਣਦੀਆਂ, ਸੌਖਾ ਢੰਗ ਸਾਹਮਣੇ ਆ ਜਾਂਦਾ। ਕਹਿੰਦੇ ਅੱਜ ਦਾ ਜਿਹੜਾ ਮਨੁੱਖ ਆ ਉਹ ਅਜੋਕੇ ਯੁੱਗ ਦੇ ਵਿੱਚ ਬਹੁਤ ਕਾਹਲਾ ਆ, ਹਰ ਇੱਕ ਚੀਜ਼ ਦੀ ਪ੍ਰਾਪਤੀ ਕਹਿੰਦਾ ਵੀ ਦਬਾ ਦਬ ਇੱਥੇ ਨਮਸਕਾਰ ਕੀਤੀ, ਅਰਦਾਸ ਕੀਤੀ, ਕਹਿੰਦਾ ਤਤਕਾਲਾਂ ਤੱਕ ਪੂਰੀ ਹੋ ਜਾਏ। ਤੇ ਉਹਨਾਂ ਨੇ ਬਹੁਤ ਸੋਹਣਾ ਬਚਨ ਕੀਤਾ। ਕਹਿੰਦੇ ਕੋਈ ਸੱਚੇ ਪੁਰਖ ਦੇ ਕੋਲ ਕੋਈ ਚਲੇ ਗਿਆ, ਉਹ ਕਹਿੰਦਾ ਗੁਰੂ ਸਾਹਿਬ ਬਾਬਾ ਜੀ ਮੈਨੂੰ ਵੀ ਕੋਈ ਦੱਸੋ ਗੁਰੂ ਸਾਹਿਬ। ਸਤਿਗੁਰ ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਜੀ ਦੇ ਅੱਜ ਪ੍ਰਕਾਸ਼ ਦਿਹਾੜੇ ਦੀ ਸਮੁੱਚੀ ਸੰਗਤ ਨੂੰ, ਸਮੂਹ ਗੁਰੂ ਨਾਨਕ ਨਾਮ ਲੇਵਾ ਮਾਈ ਭਾਈ, ਦੇਸ਼ ਤੇ ਵਿਦੇਸ਼ ਦੀ ਸੰਗਤ ਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਹੋਵੇ। ਗੁਰੂ ਸਾਹਿਬ ਕਿਰਪਾ ਕਰਨ, ਬਖਸ਼ਿਸ਼ ਕਰਨ, ਰਹਿਮਤ ਕਰਨ। ਇਹ ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦਾ ਚਲਾਈ ਹੋਈ ਇਹ ਗੁਰਜੋਤ ਗਿਆਰ੍ਹਵੀਂ ਜੋਤ ਸਾਡੀ ਯੋਗ ਅਗਵਾਈ ਸਤਿਗੁਰੂ ਜੀ ਸਾਨੂੰ ਹੁਕਮ ਕਰਕੇ ਗਏ ਕਿ ਸਾਰਿਆਂ ਨੇ ਜਾਗਤ ਜੋਤ ਕਰਕੇ ਇਸ ਪਵਿੱਤਰ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਗੁਰੂ ਜਾਣ ਕੇ ਸਤਿਗੁਰੂ ਜੀ ਦੀ ਪਵਿੱਤਰ ਗੁਰਬਾਣੀ ਨੂੰ ਗਾਇਨ ਵੀ ਕਰਨਾ, ਵਿਚਾਰ ਵੀ ਕਰਨੀ ਤੇ ਨਾਲ ਸਭ ਤੋਂ ਵੱਡਾ ਹੁਕਮ ਜੇ ਕੁਝ ਪੱਲੇ ਪੈ ਗਿਆ ਤੇ ਉਹਨੂੰ ਪਿੰਡੇ ਤੇ ਵੀ ਹੰਢਾਉਣਾ। ਪਿੰਡੇ ਤੋਂ ਕਹਿਣ ਤੋਂ ਭਾਵ ਕਿ ਉਸ ਗਿਆਨ ਦੇ ਉੱਤੇ ਅਸਰ ਵੀ ਕਰਨਾ, ਕਰਤੇ ਦੀ ਕੀਰਤੀ ਵਿੱਚ ਕਿਵੇਂ ਅੰਮ੍ਰਿਤ ਵੇਲੇ ਉੱਠਣਾ, ਕਿਵੇਂ ਦਿਨ ਦੀ ਕਿਰਤ ਕਰਨੀ ਆ, ਕਿਵੇਂ ਸੱਚੇ ਦੀ ਜੁਗਤ ਦੇ ਵਿੱਚ ਜੁੜਨਾ। ਇਤਿਆਦਿਕ ਸਤਿਗੁਰੂ ਜੀ ਨੇ ਸਾਨੂੰ ਅਮੋਲਕ ਖਜ਼ਾਨਾ ਬਖਸ਼ਿਸ਼ ਕੀਤਾ।
ਗੁਰੂ ਸਾਹਿਬ ਕਿਰਪਾ ਕਰਨ। ਮੈਂ ਬੈਠਾ ਸੋਚਦਾ ਸੀ, ਸਿੱਖ ਪੰਥ ਦੇ ਮਹਾਨ ਵਿਦਵਾਨ ਕਈ ਵਾਰ ਇਹ ਸਾਖੀਆਂ ਦੇ ਨਾਲ ਬਹੁਤ ਕੁਝ ਸਮਝਾ ਜਾਂਦੇ ਸੀ, ਕਿਉਂਕਿ ਪੁਰਾਤਨ ਵੇਲੇ ਸਿੱਖ ਜਿਹੜੇ ਪੜ੍ਹੇ ਲਿਖੇ ਘੱਟ ਸੀ ਪਰ ਗਿਆਨਵਾਨ ਬਹੁਤ ਸੀ। ਗੁਰਮੁਖੀ ਉਹ ਆਪਣੇ ਧਰਮਸ਼ਾਲਾ ਦੇ ਵਿੱਚੋਂ ਸਿੱਖ ਕੇ ਸਾਤੋਂ ਕੋਹਾਂ ਦੂਰ ਬਹੁਤ ਵੱਡੇ ਗਿਆਨਵਾਨ ਸੀ। ਅੱਜ ਦਾ ਗਿਆਨੀ ਤਾਂ ਸਿਰਫ ਚੁੰਝ ਗਿਆਨ ਦੇ ਰੂਪ ਦੇ ਵਿੱਚ ਚਲਿਆ ਗਿਆ। ਉਹ ਸੱਚਮੁੱਚ ਸਤਿਗੁਰੂ ਜੀ ਦੇ ਸੰਦੇਸ਼ ਨੂੰ ਆਪਣੇ ਪਿੰਡੇ ਤੇ ਹੰਢਾਉਂਦੇ ਸੀ। ਸੰਤ ਸਿੰਘ ਜੀ ਮਸਕੀਨ ਸਿੱਖ ਪੰਥ ਦੇ ਮਹਾਨ ਵਿਦਵਾਨ, ਉਹਨੇ ਇੱਕ ਦਿਨ ਬਹੁਤ ਸੋਹਣਾ ਬਚਨ ਕੀਤਾ। ਕਹਿੰਦੇ ਜਿਹੜਾ ਮਨੁੱਖ ਅੰਨ੍ਹਾ ਹੋਵੇ ਨਾ, ਜਿਹਨੂੰ ਦਿਸਦਾ ਨਾ ਹੋਵੇ, ਸੂਰਮਾ ਸਿੰਘ ਜਿਹਨੂੰ ਆਪਾਂ ਕਹਿ ਦਿੰਦੇ ਆ, ਉਹ ਕਹਿੰਦੇ ਆਪ ਤਾਂ ਕਿਧਰੇ ਜਾ ਨਹੀਂ ਸਕਦਾ, ਪਰ ਜੇ ਕਿਤੇ ਸਜਾਖੇ ਦਾ ਪੱਲਾ ਫੜ ਲੈ, ਤਨ ਦੇ ਉੱਤੇ ਮਹਿਸੂਸ ਕੀਤਾ ਜਾਂਦਾ। ਜਿਹੜੇ ਭਾਈ ਇਸ ਪਵਿੱਤਰ ਜਲ ਦੇ ਵਿੱਚ ਟੁੱਬੀਆਂ ਲਾਉਂਦੇ, ਉਹਨਾਂ ਨੂੰ ਗੁਰੂ ਅਹਿਸਾਸ ਵੀ ਕਰਾਉਂਦਾ। ਇਹੋ ਹੀ ਕਾਰਨ ਆ ਕਿ ਬਾਲਾ ਪ੍ਰੀਤਮ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਮਹਾਰਾਜ। ਦੇਖੋ ਬੜੀਆਂ ਔਖੀਆਂ ਘੜੀਆਂ, ਉਹਨਾਂ ਘੜੀਆਂ ਦੇ ਵਿੱਚ ਜੁਗਤ ਜੋੜ ਦੀ ਜੋਚਣ ਵਾਲਿਆਂ ਨੇ ਜੁਗਤ ਜੋੜੀ ਕਿ ਗੁਰੂ ਸਾਹਿਬ ਜੀ ਨੂੰ ਪਰਖ ਲਈਏ ਤੇ ਪਰਖ ਕਰਨ ਲਈ ਵੀ ਕਿਹਨੂੰ ਚੁਣਿਆ, ਤੁਸੀਂ ਮੇਰੇ ਤੋਂ ਵੱਧ ਜਾਣਦੇ ਆ। ਉਸ ਸਤਿਕਾਰ ਜੋ ਉਹ ਛੱਜੂ ਝੀਰ ਨਹੀਂਗਾ ਆਪਾਂ, ਕਿਉਂਕਿ ਉਹਦਾ ਪਤਿਤ ਪਾਵਨ ਗੁਰੂ ਸਾਹਿਬ ਜੀ ਨੇ ਕਰ ਦਿੱਤਾ। ਪਰ ਸਮਾਜਿਕ ਤੌਰ ਤੇ ਕਹਿ ਲਈਏ, ਜਿਹਨੇ ਸਿਰ ਤੇ ਛਿੱਟੀ ਰੱਖੀ, ਇਹੋ ਹੀ ਗੁਰੂ ਦਾ ਸਾਨੂੰ ਉਦਮ ਤੇ ਉਪਰਾਲਾ ਕਰਨ ਨੂੰ ਸਤਿਗੁਰੂ ਜੀ ਨੇ ਪ੍ਰੇਰਿਆ। ਇਹ ਜਿੱਲੇ ਛਿੱਟੀ ਰੱਖੀ, ਸਾਰਾ ਕੁਝ ਤਿੰਨਾਂ ਲੋਕਾਂ ਦਾ ਸਤਿਗੁਰੂ ਜੀ ਨੇ ਗਿਆਨ ਦੇ ਦਿੱਤਾ। ਹੁਣ ਦੇਖਣਾ ਸਿੱਖ ਨੇ ਕਿ ਗੁਰੂ ਦਾ ਹੱਥ ਸਿਰ ਤੇ ਰਖਾਉਣਾ ਜਾਂ ਕਿਸੇ ਉਸ ਦਾ ਹੱਥ ਰਖਾਉਣਾ ਜਿਹੜਾ ਆਪ ਵੀ ਟੁੱਟਾ ਹੈ ਤੇ ਦੂਜੇ ਨਾਲੋਂ ਵੀ ਤੋੜਦਾ। ਸੋ ਗੁਰੂ ਸਾਹਿਬ ਕਿਰਪਾ ਕਰਨ, ਇਹ ਸਾਨੂੰ ਸਤਿਗੁਰੂ ਜੀ ਨੇ ਗੁਰਸ਼ਬਦ ਦੀ ਸੋਝੀ ਬਖਸ਼ਿਸ਼ ਕੀਤੀ ਸੀ। ਸਭ ਤੋਂ ਅਮੋਲਕ ਖਜ਼ਾਨਾ ਅੱਜ ਦੁਨੀਆ ਦੀ ਜੇ ਸਮੁੱਚੀ ਮਨੁੱਖਤਾ ਦੀ ਅਗਵਾਈ ਕਰਦੇ ਆ, ਉਹ ਕੇਵਲ ਤਾਂ ਕੇਵਲ ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕਰਦੇ। ਉਹਦਾ ਕਾਰਨ ਵੀ ਆ, ਕਿਉਂਕਿ ਜੇ ਸਭ ਤੋਂ ਵੱਡਾ ਸਤਿਗੁਰੂ ਜੀ ਨੇ ਗੁਰਜੋਤ ਦਾ ਦਰਜਾ ਬਖਸ਼ਿਸ਼ ਕੀਤਾ, ਉਹ ਸਤਿਗੁਰਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਬਖਸ਼ਿਸ਼ ਕੀਤਾ। ਜੇ ਆਪਾਂ ਸੈਕੂਲਰਿਜ਼ਮ ਦੀ ਅੱਜ ਗੱਲ ਕਰਦੇ ਹਾਂ ਕਿ ਸੈਕੂਲਰਿਜ਼ਮ ਹੋਣਾ ਚਾਹੀਦਾ, ਭਾਈਚਾਰਾ ਏਕਤਾ ਹੋਣਾ ਚਾਹੀਦਾ, ਸਤਿਗੁਰੂ ਜੀ ਨੇ ਤੇ ਅੱਜ ਤੋਂ ਕਿੰਨਾ ਚਿਰ ਪਹਿਲਾਂ ਚੌਦਾਂ ਸੌ ਉਣਹੱਤਰ ਦੇ ਵਿੱਚ ਇਹ ਭਾਈਚਾਰਾ ਇੱਕ ਥਾਂ ਇਕੱਤਰ ਕਰ ਦਿੱਤਾ ਸੀ। ਚੌਦਾਂ ਸੌ ਉਣਹੱਤਰ ਚ ਨਹੀਂ ਕੀਤਾ। ਸ਼ੇਖ ਫਰੀਦ ਜੀ ਜਿਹੜੇ ਦਸਵੀਂ ਗਿਆਰ੍ਹਵੀਂ ਸਦੀ ਦੇ ਮਹਾਨ ਭਗਤ ਹੋਏ ਆ, ਉਹਨਾਂ ਨੂੰ ਵੀ ਸਤਿਗੁਰੂ ਜੀ ਨੇ ਦਸਵੀਂ ਗਿਆਰ੍ਹਵੀਂ ਸਦੀ ਤੋਂ ਚੁੱਕ ਕੇ ਸਤਾਰਾਂ ਸੌ ਅੱਠ ਵਿੱਚ ਛੇ ਸੌ ਸਾਲ ਦੇ ਲਗਭਗ ਦੋ ਸੌ ਉਨਤਾਲੀ ਸਾਲ ਸਤਿਗੁਰਾਂ ਦਾ ਗੁਰ ਇਤਿਹਾਸ ਤੇ ਉਸ ਤੋਂ ਪਹਿਲਾਂ ਭਗਤਾਂ ਦਾ ਉਹ ਸਾਰਾ ਪਵਿੱਤਰ ਗੁਰਬਾਣੀ ਦੇ ਰੂਪ ਵਿੱਚ ਖਜ਼ਾਨਾ ਸਾਨੂੰ ਬਖਸ਼ਿਸ਼ ਕੀਤਾ। ਸੋ ਗੁਰੂ ਸਾਹਿਬ ਕਿਰਪਾ ਕਰਨ, ਗੁਰ ਸ਼ਬਦ ਦੇ ਨਾਲ ਜੁੜੀਏ। ਸਮਾਂ ਬੜਾ ਭਿਆਨਕਰ ਚੱਲ ਰਿਹਾ। ਭਿਆਨਕਰ ਮੈਂ ਇਸ ਕਰਕੇ ਕਹਿ ਰਿਹਾ, ਗੁਰ ਸ਼ਬਦ ਨਾਲੋਂ ਤੋੜਨ ਵਾਲੇ ਬਹੁਤ ਆ, ਜੋੜਨ ਵਾਲੇ ਘੱਟ ਆ। ਆਓ ਆਪਾਂ ਇਸ ਗੱਲ ਦਾ ਵੀ ਫੈਸਲਾ ਕਰੀਏ, ਸਤਿਗੁਰੂ ਜੀ ਕਿਰਪਾ ਕਰਨ ਸਾਨੂੰ ਆਪਾਂ ਸਾਡਾ ਹੱਥ ਆਪ ਫੜ ਲੈਣ। ਇਹ ਵੀ ਇੱਕ ਜੁਗਤ ਦੀ ਗੱਲ ਆ। ਕਈ ਵਾਰੀ ਆਪਾਂ ਕਹਿ ਦਿੰਦੇ ਨਾ, ਸੰਤ ਸਿੰਘ ਜੀ ਮਸਕੀਨ, ਮੈਂ ਅੱਜ ਕਿਉਂਕਿ ਤਾਂ ਫੋਕਸ ਕੀਤਾ ਕਿ ਗੁਰੂ ਸਾਹਿਬ ਕਿਰਪਾ ਕਰਨ ਸਾਨੂੰ ਸਮਝ ਵੀ ਆਵੇ। ਉਹ ਕਹਿੰਦੇ ਭਈ ਉਂਗਲ ਫੜ ਲਵੇ ਗੁਰੂ ਸਾਹਿਬ ਦੀ, ਤੇ ਭਾਈ ਪਿੰਦਰਪਾਲ ਕਹਿੰਦਾ ਭਈ ਉਂਗਲ ਨਹੀਂ ਫੜਨੀ, ਸਤਿਗੁਰੂ ਨੂੰ ਬਾਂਹ ਫੜਾ ਦਿਓ। ਜਿਹੜੇ ਗੁਰੂ ਨੇ ਬਾਂਹ ਫੜ ਲਈ ਫਿਰ ਕਿਸੇ ਦੀ ਲੋੜ ਨਹੀਂ ਰਹਿਣੀ। ਫਿਰ ਇਸ ਦੁਨੀਆ ਦਾ ਝੱਖੜ ਵਗਦੇ ਕੋਈ ਵਰਤੇ, ਫਿਰ ਗੁਰੂ ਨੇ ਜਿਨ੍ਹਾਂ ਨੂੰ ਬਾਂਹ ਫੜਾਈ ਭਾਈ ਉਹ ਫਿਰ ਸਤਿਕਾਰੇ ਗਏ। ਗੁਰੂ ਸਾਹਿਬ ਕਿਰਪਾ ਕਰਨ, ਬੜਾ ਲੰਬਾ ਸਮਾਂ ਇਸ ਧਰਤੀ ਦੇ ਉੱਤੇ ਸਤਿਗੁਰਾਂ ਨੇ ਗੁਜ਼ਾਰਿਆ। ਇਹਦੀ ਮਹਿਕ ਜਿਹੜੀ ਅੱਜ ਵੀ ਲੋਕ ਮਹਿਸੂਸ ਕਰਦੇ ਆ। ਸੋ ਸਤਿਗੁਰੂ ਜੀ ਕਿਰਪਾ ਕਰਨ, ਸ਼ਤਾਬਦੀਆਂ ਵੀ ਆਉਣ ਵਾਲੀਆਂ। ਇੱਕ ਸ਼ਤਾਬਦੀ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਦੀ ਗੁਰਤਾ ਗੱਦੀ, ਉਹ ਤੇਰਾਂ ਤੇ ਚੌਦਾਂ ਸਤੰਬਰ ਨੂੰ ਮੰਜੀ ਸਾਹਿਬ ਦੀਵਾਨ ਹਾਲ ਵਿਖੇ ਵੱਡੇ ਪੱਧਰ ਤੇ ਮਨਾਈ ਜਾਣੀ ਦੋ ਦਿਨ। ਤੇ ਧੰਨ ਧੰਨ ਜੀ ਨੇ ਜਿਹੜਾ ਸਾਨੂੰ ਖਜ਼ਾਨਾ ਬਖਸ਼ਿਸ਼ ਕੀਤਾ, ਇਹ ਖਜ਼ਾਨਾ ਲੋਕ ਤੇ ਪਰਲੋਕ, ਇਹ ਮਨੁੱਖ ਨੂੰ ਸਤਿਗੁਰੂ ਜੀ ਨੇ ਇੱਕ ਅਮੋਲਕ ਖਜ਼ਾਨਾ ਬਖਸ਼ਿਸ਼ ਕੀਤਾ। ਕਹਿੰਦੇ ਭਾਈ ਤੇਰਾ ਇੱਥੇ ਵੀ ਕੰਮ ਆਊਗਾ, ਤੇਰਾ ਉੱਥੇ ਵੀ ਕੰਮ ਆਊਗਾ, ਹੁਣ ਪੱਲਾ ਘੁੱਟ ਕੇ ਫੜੀ। ਕਿਉਂਕਿ ਗਿਆਨ ਕਾ ਸਾਗਰ ਸਤਿਗੁਰੂ ਜੀ ਨੇ ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੇ ਸੇਵਕ ਜਨ ਮਾਨੇ, ਪ੍ਰਤੱਖ ਗੁਰੂ ਨਿਸਤਾਰੇ। ਕਹਿੰਦੇ ਫੇਰ ਤੇਰਾ ਮੈਂ ਪ੍ਰਤੱਖ ਤੌਰ ਤੇ ਲੋਕ ਤੇ ਪਰਲੋਕ ਸਹੇਲਾ ਕਰ ਜਾਊਂਗਾ। ਗੱਲ ਕੇਵਲ ਤਾਂ ਕੇਵਲ ਗੁਰ ਸ਼ਬਦ ਦੀ ਪਕੜ ਕਰਨ ਦੀ ਆ, ਪਵਿੱਤਰ ਗੁਰਬਾਣੀ ਦੇ ਨਾਲ ਜੋੜਨ ਦੀ ਆ। ਤੇ ਇੱਕ ਦਿਨ ਗਿਆਨੀ ਸਾਹਿਬ ਸਿੰਘ ਜੀ ਨੇ, ਉਹਨੇ ਵੀ ਬਹੁਤ ਵਧੀਆ ਇੱਕ ਦਿਨ ਬਚਨ ਕੀਤਾ ਸ਼ਾਹਬਾਦ ਮਰਕੰਡੇ ਵਾਲੇ। ਇਹ ਕਿਉਂਕਿ ਜਿਹੜੀਆਂ ਸਾਖੀਆਂ ਇਹ ਮਨੁੱਖ ਲਈ ਕਈ ਵਾਰੀ ਸੁਖਦਾਇਕ ਵੀ ਬਣਦੀਆਂ, ਸੌਖਾ ਢੰਗ ਸਾਹਮਣੇ ਆ ਜਾਂਦਾ। ਕਹਿੰਦੇ ਅੱਜ ਦਾ ਜਿਹੜਾ ਮਨੁੱਖ ਆ ਉਹ ਅਜੋਕੇ ਯੁੱਗ ਦੇ ਵਿੱਚ ਬਹੁਤ ਕਾਹਲਾ ਆ, ਹਰ ਇੱਕ ਚੀਜ਼ ਦੀ ਪ੍ਰਾਪਤੀ ਕਹਿੰਦਾ ਵੀ ਦਬਾ ਦਬ ਇੱਥੇ ਨਮਸਕਾਰ ਕੀਤੀ, ਅਰਦਾਸ ਕੀਤੀ, ਕਹਿੰਦਾ ਤਤਕਾਲਾਂ ਤੱਕ ਪੂਰੀ ਹੋ ਜਾਏ। ਤੇ ਉਹਨਾਂ ਨੇ ਬਹੁਤ ਸੋਹਣਾ ਬਚਨ ਕੀਤਾ। ਕਹਿੰਦੇ ਕੋਈ ਸੱਚੇ ਪੁਰਖ ਦੇ ਕੋਲ ਕੋਈ ਚਲੇ ਗਿਆ, ਉਹ ਕਹਿੰਦਾ ਗੁਰੂ ਸਾਹਿਬ ਬਾਬਾ ਜੀ ਮੈਨੂੰ ਵੀ ਕੋਈ ਦੱਸੋ ਗੁਰੂ ਸਾਹਿਬ।
ਚਵਰ ਤਖਤ ਛਤਰ ਸਿੰਘਾਸਣ ਦੇ ਮਾਲਕ ਜੁਗੋ ਜੁਗੀ ਅਟਲ ਗਰੀਬ ਨਿਵਾਜ ਸਤਿਗੁਰੂ, ਦਸਾਂ ਪਾਤਸ਼ਾਹੀਆਂ ਦੀ ਜੋਤ ਗੁਰਤਾ ਗੱਦੀ ਉੱਤੇ ਸੁਭਾਇਮਾਨ ਸਤਿਗੁਰੂ ਸ਼ਬਦ ਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਵਿੱਤਰ ਹਜ਼ੂਰੀ ਅੰਦਰ ਸਤਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਿਰਾਏ ਸਾਹਿਬ ਜੀ ਮਹਾਰਾਜ ਜੀ ਔਰ ਅੱਠਵੇਂ ਪਾਤਸ਼ਾਹ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਮਹਾਰਾਜ ਜੀ ਦੇ ਪ੍ਰਕਾਸ਼ ਅਸਥਾਨ ਗੁਰਦੁਆਰਾ ਸ਼ੀਸ਼ ਮਹਿਲ ਸਿੰਘ ਸਾਹਿਬ ਜੀ ਵਿਖੇ ਸ਼ੋਭਨੀਕ ਸੁਭਾਇਮਾਨ ਗੁਰੂ ਪਿਆਰੀ ਗੁਰੂ ਖਾਲਸਾ ਸਾਧ ਸੰਗਤ ਜੀਓ, ਸਤਿਗੁਰ ਸਾਹਿਬਾਂ ਜੀ ਦੇ ਪਾਵਨ ਪਵਿੱਤਰ ਚਰਨ ਕਮਲਾਂ ਪਾਸ ਹਾਜ਼ਰੀ ਲਵਾਉਂਦਿਆਂ ਹੋਇਆਂ ਸਾਰੀ ਸੰਗਤ ਗੱਜ ਕੇ ਫਤਿਹ ਬੁਲਾਓ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੈ ਸਭ ਦੁੱਖ ਜਾਏ। ਐਸੇ ਦੀਨ ਦਇਆਲ ਸਤਿਗੁਰੂ ਅੱਠਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਮਹਾਰਾਜ ਜੀ ਨੇ ਅੱਜ ਦੇ ਸ਼ੁਭ ਦਿਹਾੜੇ ਪਿਤਾ ਸਤਿਗੁਰੂ ਸੱਤਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਿਰਾਏ ਸਾਹਿਬ ਜੀ ਮਹਾਰਾਜ ਜੀ ਔਰ ਮਾਤਾ ਕ੍ਰਿਸ਼ਨ ਕੌਰ ਜੀ ਦੇ ਗ੍ਰਹਿ ਵਿਖੇ ਜਿਸ ਪਾਵਨ ਅਸਥਾਨ ਉੱਤੇ ਤੁਸੀਂ ਹਾਜ਼ਰੀਆਂ ਭਰ ਰਹੇ ਹੋ ਗੁਰਦੁਆਰਾ ਸ਼ੀਸ਼ ਮਹਿਲ ਸਾਹਿਬ ਜੀ ਵਿਖੇ ਸਤਿਗੁਰਾਂ ਨੇ ਅੱਜ ਦੇ ਦਿਨ ਅਵਤਾਰ ਧਾਰਿਆ ਔਰ ਸਤਿਗੁਰਾਂ ਦਾ ਪ੍ਰਕਾਸ਼ ਗੁਰਪੁਰਬ ਜਿੱਥੇ ਸਮੁੱਚਾ ਹੀ ਜਗਤ ਬੜੀ ਸ਼ਰਧਾ ਭਾਵਨਾ ਉਤਸ਼ਾਹ ਤੇ ਚੜ੍ਹਦੀ ਕਲਾ ਦੇ ਨਾਲ ਮਨਾ ਰਿਹਾ ਹੈ, ਉੱਥੇ ਹੀ ਸਿੱਖ ਪੰਥ ਦੀ ਨੁਮਾਇੰਦਾ ਜਥੇਬੰਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਜੀ ਦੇ ਸਮੁੱਚੇ ਹੀ ਪ੍ਰਬੰਧ ਵੱਲੋਂ ਕਾਰ ਸੇਵਾ ਕਿਲਾ ਸ੍ਰੀ ਅਨੰਦਗੜ੍ਹ ਸਾਹਿਬ ਬਾਬਾ ਸੁੱਚਾ ਸਿੰਘ ਜੀ, ਬਾਬਾ ਸਤਨਾਮ ਸਿੰਘ ਜੀ ਔਰ ਬੇਅੰਤ ਸੰਗਤਾਂ ਦੇ ਸਹਿਯੋਗ ਦੇ ਨਾਲ ਗੁਰਦੁਆਰਾ ਸ਼ੀਸ਼ ਮਹਿਲ ਸਾਹਿਬ ਜੀ ਵਿਖੇ ਸਤਿਗੁਰਾਂ ਦਾ ਪ੍ਰਕਾਸ਼ ਗੁਰਪੁਰਬ ਬੜੀ ਸ਼ਰਧਾ ਭਾਵਨਾ ਤੇ ਉਤਸ਼ਾਹ ਦੇ ਨਾਲ ਮਨਾਇਆ ਜਾ ਰਿਹਾ ਹੈ। ਪਰਸੋਂ ਦੇ ਰੋਜ਼ ਤੋਂ ਧੁਰ ਕੀ ਬਾਣੀ ਦੇ ਸ੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਹੋਏ। ਇੱਕ ਓੰਕਾਰ ਤੋਂ ਲੈ ਕਰਕੇ ਅਠਾਰਾਂ ਦਸ ਤੀਹ ਤੱਕ ਗੁਰਬਾਣੀ ਜੀ ਦੇ ਸੰਪੂਰਨ ਭੋਗ ਪਏ। ਭੋਗ ਪੈਣ ਤੋਂ ਉਪਰੰਤ ਤਖਤ ਸ੍ਰੀ ਕੇਸਗੜ੍ਹ ਸਾਹਿਬ ਜੀ ਦੇ ਹਜ਼ੂਰੀ ਕੀਰਤਨੀਏ ਭਾਈ ਰਾਮ ਸਿੰਘ ਜੀ ਹੋਰਾਂ ਆਪ ਸੰਗਤਾਂ ਨੂੰ ਗੁਰਬਾਣੀ ਜੀ ਦਾ ਸ਼ਬਦ ਕੀਰਤਨ ਸਰਵਣ ਕਰਵਾਇਆ। ਸਤਿਗੁਰ ਸਾਹਿਬਾਂ ਜੀ ਦੇ ਪਾਵਨ ਚਰਨ ਕਮਲਾਂ ਪਾਸ ਭਾਈ ਸਾਹਿਬ ਭਾਈ ਜੋਗਿੰਦਰ ਸਿੰਘ ਜੀ ਮੁੱਖ ਗ੍ਰੰਥੀ ਤਖਤ ਸ੍ਰੀ ਕੇਸਗੜ੍ਹ ਸਾਹਿਬ, ਉਹਨਾਂ ਨੇ ਸੰਗਤੀ ਰੂਪ ਦੇ ਵਿੱਚ ਸਤਿਗੁਰਾਂ ਦੇ ਚਰਨਾਂ ਵਿੱਚ ਅਰਦਾਸ ਕੀਤੀ। ਸਤਿਗੁਰ ਸਾਹਿਬਾਂ ਜੀ ਨੇ ਪਾਵਨ ਹੁਕਮਨਾਮੇ ਦੀ ਸਾਨੂੰ ਬਖਸ਼ਿਸ਼ ਕੀਤੀ ਹੈ।
ਮੇਰੇ ਤੋਂ ਪਹਿਲਾਂ ਸਤਿਕਾਰਯੋਗ ਸਰਦਾਰ ਅਮਰਜੀਤ ਸਿੰਘ ਜੀ ਚਾਵਲਾ, ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹ ਆਪਾਂ ਨੂੰ ਦਰਸਾ ਰਹੇ ਸਨ ਕਿ ਅਸੀਂ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਰੋਜ਼ਾਨਾ ਇਹ ਅਰਦਾਸ ਕਰਦੇ ਹਾਂ ਕਿ ਸਤਿਗੁਰੂ ਜੀ ਕਿਰਪਾ ਕਰੋ, ਜਿਹੜੇ ਗੁਰਧਾਮ ਸਾਥੋਂ ਵਿਛੜ ਗਏ ਨੇ, ਸ੍ਰੀ ਨਨਕਾਣਾ ਸਾਹਿਬ ਅਤੇ ਹੋਰ ਗੁਰਧਾਮ, ਉਹਨਾਂ ਦੀ ਸੇਵਾ ਸੰਭਾਲ ਦਾ ਦਾਨ ਖਾਲਸਾ ਪੰਥ ਨੂੰ ਬਖਸ਼ੋ। ਗੁਰੂ ਪਿਆਰੀ ਸਾਧ ਸੰਗਤ ਜੀ, ਜਿਸ ਅਸਥਾਨ ਉੱਤੇ ਤੁਸੀਂ ਬੈਠੇ ਹੋ, ਇਸ ਪਾਵਨ ਪਵਿੱਤਰ ਅਸਥਾਨ ਉੱਤੇ ਸਤਵੇਂ ਗੁਰੂ ਨਾਨਕ ਔਰ ਅੱਠਵੇਂ ਗੁਰੂ ਨਾਨਕ ਜੀ ਨੇ ਪ੍ਰਕਾਸ਼ ਧਾਰਿਆ, ਅਵਤਾਰ ਧਾਰਿਆ। ਉਹਨਾਂ ਦਾ ਇਸ ਪਾਵਨ ਪਵਿੱਤਰ ਅਸਥਾਨ ਉੱਤੇ ਪ੍ਰਕਾਸ਼ ਹੋਇਆ ਔਰ ਇਹ ਵੀ ਸਾਡੇ ਵਾਸਤੇ ਨਨਕਾਣਾ ਹੀ ਹੈ। ਅਸੀਂ ਵੱਧ ਤੋਂ ਵੱਧ ਸਤਿਗੁਰਾਂ ਦੇ ਪਾਵਨ ਪਵਿੱਤਰ ਚਰਨ ਕਮਲਾਂ ਪਾਸ ਹਾਜ਼ਰੀ ਭਰਿਆ ਕਰੀਏ, ਇੱਥੇ ਸੇਵਾ ਕਰਿਆ ਕਰੀਏ। ਅੱਜ ਸਤਿਗੁਰਾਂ ਦਾ ਅਸੀਂ ਪ੍ਰਕਾਸ਼ ਗੁਰਪੁਰਬ ਮਨਾ ਰਹੇ ਹਾਂ, ਜਿੱਥੇ ਬੇਅੰਤ ਸੰਗਤਾਂ ਹਾਜ਼ਰੀਆਂ ਭਰ ਰਹੀਆਂ ਨੇ। ਸਿੱਖ ਪੰਥ ਦੀ ਨੁਮਾਇੰਦਾ ਜਥੇਬੰਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਜੀ ਐਡਵੋਕੇਟ ਔਰ ਹੁਸ਼ਿਆਰਪੁਰ ਤੋਂ ਸਵਾਮੀ ਜੀ ਮਹਾਂਪੁਰਖ, ਦਦੇਹਰ ਤੋਂ ਸੰਗਤਾਂ ਆਈਆਂ ਨੇ, ਦਿੱਲੀ ਤੋਂ ਸੰਗਤਾਂ ਆਈਆਂ ਨੇ, ਬੇਅੰਤ ਸੰਗਤਾਂ ਨੇ ਹਾਜ਼ਰੀਆਂ ਭਰੀਆਂ ਨੇ। ਸਾਰੀਆਂ ਹੀ ਸੰਗਤਾਂ ਦਾ ਇੱਥੇ ਪਹੁੰਚਣ ਤੇ ਬੜਾ ਬੜਾ ਧੰਨਵਾਦ ਹੈ। ਗੁਰੂ ਪਿਆਰੀ ਸਾਧ ਸੰਗਤ ਜੀ, ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਮਹਾਰਾਜ, ਉਹਨਾਂ ਦਾ ਪ੍ਰਕਾਸ਼ ਹੋਇਆ। ਸਰੀਰਕ ਆਯੂ ਤਾਂ ਉਹਨਾਂ ਦੀ ਕੋ ਥੋੜੇ ਜਿਹੇ ਸਮੇਂ ਦੀ ਰਹੀ, ਪਰ ਉਹਨਾਂ ਨੇ ਜਿਹੜੇ ਆਪਣੀ ਸਰੀਰਕ ਆਯੂ ਦੇ ਵਿੱਚ ਰਹਿ ਕਰਕੇ ਜਿਹੜੇ ਕਾਰਜ ਕੀਤੇ, ਜਿਹੜੇ ਪਰ ਉਪਕਾਰ ਸਾਡੇ ਕਲਯੁਗੀ ਜੀਵਾਂ ਉੱਤੇ ਕੀਤੇ, ਅਸੀਂ ਕਈ ਯੁੱਗ ਵੀ ਉਹਨਾਂ ਦੀ ਵਡਿਆਈ ਕਰੀ ਜਾਈਏ ਤਾਂ ਵੀ ਥੋੜੀ ਹੈ। ਅਸੀਂ ਤਾਂ ਇਹੋ ਹੀ ਕਹਿ ਸਕਦੇ, ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾ, ਤੂੰ ਸਾਹਿਬ ਗੁਣੀ ਨਿਧਾਨਾ, ਤੁਮਰੀ ਮਹਿਮਾ ਵਰਨ ਨਾ ਸਾਕੂੰ, ਤੂੰ ਠਾਕੁਰ ਊਚ ਭਗਵਾਨਾ, ਤੂੰ ਦਰਿਆਓ ਦਾਨਾ ਬੀਨਾ, ਮੈਂ ਮਛਲੀ ਕੈਸੇ ਅੰਤ ਲਹਾਂ। ਸਤਿਗੁਰ ਸਾਹਿਬਾਂ ਜੀ ਦੀ ਵਡਿਆਈ ਬਹੁਤ ਵੱਡੀ ਹੈ। ਉਹਨਾਂ ਨੇ ਗੁਰਤਾ ਗੱਦੀ ਉੱਤੇ ਸੁਭਾਏਮਾਨ ਹੋ ਕਰਕੇ ਸਾਡੇ ਉੱਤੇ ਜਿਹੜੇ ਪਰਉਪਕਾਰ ਕੀਤੇ, ਉਹਨਾਂ ਦੀ ਮਹਿਮਾ, ਉਹਨਾਂ ਦੀ ਵਡਿਆਈ ਕਰਨੀ ਬੜੀ ਵੱਡੀ ਗੱਲ ਹੈ। ਧੰਨ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਮਹਾਰਾਜ, ਜਦੋਂ ਸਤਿਗੁਰੂ ਸ੍ਰੀ ਗੁਰੂ ਹਰਿਰਾਏ ਸਾਹਿਬ ਜੀ ਮਹਾਰਾਜ ਜੀ ਨੂੰ ਇੱਕ ਗੁਰਸਿੱਖ ਨੇ ਬੇਨਤੀ ਕੀਤੀ, ਸਤਿਗੁਰੂ ਜੀ, ਅਸੀਂ ਬੜੀ ਦੂਰੋਂ ਤੁਹਾਡੇ ਦਰਸ਼ਨ ਕਰਨ ਵਾਸਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੈ ਸਭ ਦੁੱਖ ਜਾਏ, ਤੇਗ ਬਹਾਦਰ ਸਿਮਰਿਆ ਘਰ ਨੌ ਨਿਧਿ ਆਵੈ ਧਾਇ, ਸਭ ਥਾਈ ਹੋਏ ਸਹਾਏ। ਐਸੇ ਦੀਨ ਦਿਆਲ ਸਤਿਗੁਰੂ ਅੱਠਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਮਹਾਰਾਜ ਜੀ ਨੇ ਅੱਜ ਦੇ ਸ਼ੁਭ ਦਿਹਾੜੇ ਪਿਤਾ ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਿਰਾਏ ਸਾਹਿਬ ਜੀ ਮਹਾਰਾਜ ਔਰ ਮਾਤਾ ਕ੍ਰਿਸ਼ਨ ਕੌਰ ਜੀ ਦੇ ਗ੍ਰਹਿ ਵਿਖੇ ਸ੍ਰੀ ਕੀਰਤਪੁਰ ਸਾਹਿਬ ਗੁਰਦੁਆਰਾ ਸੀਸ ਮਹਿਲ ਸਾਹਿਬ ਜੀ, ਜਿੱਥੇ ਅੱਜ ਸ਼ੋਭਨੀਕ ਹੈ, ਉਸ ਪਾਵਨ ਸਥਾਨ ਉੱਤੇ ਸਤਿਗੁਰਾਂ ਨੇ ਅਵਤਾਰ ਧਾਰਿਆ ਔਰ ਸਤਿਗੁਰਾਂ ਦਾ ਪ੍ਰਕਾਸ਼ ਗੁਰਪੁਰਬ ਜਿੱਥੇ ਸਮੁੱਚਾ ਹੀ ਜਗਤ ਬੜੀ ਸ਼ਰਧਾ ਭਾਵਨਾ ਚੜ੍ਹਦੀ ਕਲਾ ਦੇ ਨਾਲ ਮਨਾਇਆ ਮਨਾ ਮਨਾ ਰਿਹਾ ਹੈ, ਉੱਥੇ ਹੀ ਸਿੱਖ ਪੰਥ ਦੀ ਨੁਮਾਇੰਦਾ ਜਥੇਬੰਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਜੀ ਦੇ ਸਮੁੱਚੇ ਪ੍ਰਬੰਧ ਵੱਲੋਂ ਕਾਰ ਸੇਵਾ ਕਿਲ੍ਹਾ ਸ੍ਰੀ ਆਨੰਦਗੜ੍ਹ ਸਾਹਿਬ ਬਾਬਾ ਸੁੱਚਾ ਸਿੰਘ ਜੀ, ਬਾਬਾ ਸਤਨਾਮ ਸਿੰਘ ਜੀ ਹੁਰਾਂ ਵੱਲੋਂ, ਦਦੇਹਰ ਦੀਆਂ ਸੰਗਤਾਂ ਵੱਲੋਂ ਔਰ ਬੇਅੰਤ ਸੰਗਤਾਂ ਵੱਲੋਂ, ਇਲਾਕੇ ਦੀਆਂ ਸੰਗਤਾਂ ਵੱਲੋਂ ਸਤਿਗੁਰੂ ਸਾਹਿਬਾਂ ਜੀ ਦਾ ਪ੍ਰਕਾਸ਼ ਗੁਰਪੁਰਬ ਗੁਰਦੁਆਰਾ ਸ਼ੀਸ਼ ਮਹਿਲ ਸਾਹਿਬ ਵਿਖੇ ਬੜੀ ਚੜ੍ਹਦੀ ਕਲਾ ਦੇ ਨਾਲ ਮਨਾਇਆ ਜਾ ਰਿਹਾ ਹੈ। ਔਰ ਪਰਸੋਂ ਦੇ ਰੋਜ਼ ਤੋਂ ਸ੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਕੀਤੇ ਗਏ ਸਨ, ਗੁਰਬਾਣੀ ਦੇ ਸੰਪੂਰਨ ਭੋਗ ਪਏ ਨੇ ਔਰ ਹੁਣ ਸ਼ਾਮ ਤੱਕ ਦੀਵਾਨ ਸੱਜਣਗੇ। ਫਿਰ ਸੋਧਰ ਰਹਿਰਾਸ ਸਾਹਿਬ ਜੀ ਦੇ ਪਾਠ ਤੋਂ ਉਪਰੰਤ ਰਾਤ ਦੇ ਦੀਵਾਨ ਸੱਜਣਗੇ ਔਰ ਸ਼ਾਮ ਵੇਲੇ ਜਦੋਂ ਸੰਪੂਰਨਤਾ ਹੀ ਹੋਵੇਗੀ ਦੀਵਾਨਾਂ ਦੀ, ਉਸ ਵੇਲੇ ਆਤਿਸ਼ਬਾਜ਼ੀ ਵੀ ਚਲਾਈ ਜਾਵੇਗੀ। ਸਮੁੱਚੀਆਂ ਸੰਗਤਾਂ ਨੂੰ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਮਹਾਰਾਜ ਜੀ ਦੇ ਪਾਵਨ ਪ੍ਰਕਾਸ਼ ਦਿਹਾੜੇ ਦੀਆਂ ਬਹੁਤ ਬਹੁਤ ਵਧਾਈਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦਾ ਅੱਠਵੀਂ ਜੋਤ ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਜੀ ਦਾ ਅੱਜ ਪ੍ਰਕਾਸ਼ ਦਿਹਾੜਾ। ਮੈਂ ਸਮੁੱਚੀ ਸੰਗਤ ਨੂੰ ਦੇਸ਼ ਵਿਦੇਸ਼ ਤੇ ਸਮੂਹ ਗੁਰੂ ਨਾਨਕ ਨਾਮ ਲੇਵਾ ਮਾਈ ਭਾਈ ਨੂੰ ਸਤਿਗੁਰਾਂ ਦੇ ਪ੍ਰਕਾਸ਼ ਦਿਹਾੜੇ ਦੀ ਬਹੁਤ ਬਹੁਤ ਵਧਾਈ ਦਿੰਦਾ। ਗੁਰੂ ਸਾਹਿਬ ਕਿਰਪਾ ਕਰਨ, ਦਸਾਂ ਪਾਤਸ਼ਾਹੀਆਂ ਦੀ ਜੋਤ ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਲੜ ਲੱਗਣ, ਗੁਰ ਸ਼ਬਦ ਦੀ ਸੋਝੀ ਲੈਣ ਤੇ ਲੋਕ ਤੇ ਪਰਲੋਕ ਨੂੰ ਸੁਹੇਲੇ ਕਰਨ। ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਜੀ ਆਰਜਾ ਕੱਟ ਕੇ ਭਾਵੇਂ ਥੋੜ੍ਹਾ ਹੀ ਸਮਾਂ ਸੀ, ਪਰ ਸਤਿਗੁਰਾਂ ਨੇ ਓਨੇ ਸਮੇਂ ਦੇ ਵਿੱਚ ਇਹ ਸਮੁੱਚੀ ਮਨੁੱਖਤਾ ਨੂੰ ਇੱਕ ਲੜੀ ਦੇ ਵਿੱਚ ਪਰੋਇਆ। ਜਦੋਂ ਉਸ ਪਵਿੱਤਰ ਧਰਤੀ ਦੇ ਉੱਤੇ, ਦਿੱਲੀ ਦੀ ਧਰਤੀ ਦੇ ਉੱਤੇ ਬਗੈਰ ਕਿਸੇ ਵਿਤਕਰੇ ਤੋਂ, ਬਗੈਰ ਕਿਸੇ ਭਿੰਨ ਭੇਦ ਤੋਂ ਜਿਹੜਾ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਫਲਸਫਾ ਚਲਾਇਆ ਸੀ ਇੱਕ ਓੰਕਾਰ ਦਾ, ਉਸ ਫਲਸਫੇ ਨੂੰ ਉਜਾਗਰ ਕਰਕੇ ਸਤਿਗੁਰਾਂ ਨੇ ਇਸ ਮਨੁੱਖਤਾ ਦੀ ਬਹੁਤ ਵੱਡੀ ਸੇਵਾ ਕੀਤੀ। ਸੋ ਉਹਨਾਂ ਦਾ ਪ੍ਰਕਾਸ਼ ਦਿਹਾੜਾ ਸੀਸ ਮਹਿਲ ਗੁਰਦੁਆਰਾ ਸਾਹਿਬ ਹਰ ਸਾਲ ਵੱਡੀ ਪੱਧਰ ਤੇ ਮਨਾਇਆ ਜਾਂਦਾ ਔਰ ਲੋਕਾਂ ਦੇ ਵਿੱਚ ਉਤਸ਼ਾਹ ਕਿੰਨਾ ਆ ਕਿ ਅੰਮ੍ਰਿਤ ਵੇਲੇ ਤੋਂ ਲੈ ਕੇ ਰਾਤ ਤਕਾਲਾਂ ਤੱਕ ਦੀਵਾਨ, ਫਿਰ ਰਾਤ ਦੇ ਦੀਵਾਨ ਰਾਤੜੀ ਦੇ ਸਜਣੇ ਆ। ਸਮੁੱਚੀਆਂ ਸੰਗਤਾਂ ਬੜੇ ਚਾਅ ਤੇ ਮਲਾਰ ਦੇ ਨਾਲ ਇਸ ਪ੍ਰਕਾਸ਼ ਦਿਹਾੜੇ ਨੂੰ ਮਨਾਉਂਦੀਆਂ। ਸੋ ਗੁਰੂ ਸਾਹਿਬ ਕਿਰਪਾ ਕਰਨ, ਜਿੱਥੇ ਸਾਰੀ ਸੰਗਤ ਨੂੰ ਬਹੁਤ ਬਹੁਤ ਵਧਾਈ ਦਿੰਦਾ, ਉੱਥੇ ਕਾਮਨਾ ਵੀ ਕਰਦਾ ਕਿ ਸਤਿਗੁਰੂ ਜੀ ਇਹ ਪਵਿੱਤਰ ਗੁਰਬਾਣੀ ਸਾਡੀ ਜ਼ਿੰਦਗੀ ਦਾ ਇੱਕ ਆਧਾਰ ਵੀ ਸਾਨੂੰ ਬਖਸ਼ਿਸ਼ ਕਰ ਦਿਓ। ਜਿਹੜਿਆਂ ਸਰੀਰਾਂ ਨੇ ਇਸ ਪਵਿੱਤਰ ਗੁਰਬਾਣੀ ਤੇ ਪਹਿਰਾ ਦਿੱਤਾ, ਉਹ ਲੋਕ ਤੇ ਪਰਲੋਕ ਸੁਹੇਲੇ ਕਰ ਗਏ। ਸਾਡੇ ਲਈ ਵੀ ਉਹ ਅੱਜ ਵੀ ਕੀਰਤੀਮਾਨ ਜਿਹੜੇ ਆ ਉਹ ਸਥਾਪਿਤ ਕਰ ਗਏ। ਸਾਨੂੰ ਵੀ ਸਤਿਗੁਰੂ ਜੀ ਸੋਝੀ ਬਖਸ਼ਿਸ਼ ਕਰਨ। ਬਹੁਤ ਬਹੁਤ ਵਧਾਈ।